ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਹੈ ਜੀ ਸਭ ਦਾ? ਅੱਜ ਤੁਹਾਡਾ ਨਵੇਂ ਵਲੌਗ ਦੇ ਵਿੱਚ ਸਵਾਗਤ ਆ ਜੀ। ਮੇਰੇ ਨਾਲ ਆ ਜੀ ਸਾਜਨ।
ਅਸਲਾਮ ਵਾਲੇਕੁਮ ਜੀ, ਸਭ ਨੂੰ ਸਤਿ ਸ਼੍ਰੀ ਅਕਾਲ, ਆਦਾਬ।
ਆ ਬੈਠੇ ਆ ਗੋਲਡੀ ਬੈਠਾ ਜੀ।
ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ।
ਤੇ ਪਰਮਿੰਦਰ ਬੈਠਾ ਜੀ। ਅੱਜ ਅਸੀਂ ਚੱਲੇ ਆ ਜੀ ਚੰਡੀਗੜ੍ਹ, ਥੋੜ੍ਹਾ ਕੰਮ ਚੱਲੇ ਆ, ਵੈਸੇ ਯਾਰ ਦੋਸਤ ਨੂੰ ਮਿਲਣ ਵੀ ਚੱਲੇ ਆ ਤੇ ਕੰਮ ਵੀ ਚੱਲੇ ਆ। ਆਪਣਾ ਭਰਾ ਸਾਜਨ ਆ ਜੀ, ਇਹਦੇ ਨਵੇਂ ਗਾਣੇ ਰਿਕਾਰਡ ਕਰਾਉਣ ਚੱਲੇ ਆ ਜੀ। ਬਹੁਤ ਅੱਛਾ ਰਾਈਟਰ ਆ ਜੀ ਮੁੰਡਾ। ਤੇ ਮਿਲਦੇ ਆ ਜੀ ਤੁਹਾਨੂੰ ਰਾਹ ਦੇ ਵਿੱਚ, ਜੋ ਵੀ ਕੁਝ ਕਰਦੇ ਰਹਾਂਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਫਿਰ।
ਕੀ ਫਿਰਦਾ ਸੀ ਇਹਦੇ ਨਾਲ ਦਾ ਹਰੇਕ ਸਮਝਾਉਂਦਾ ਚਿਰ ਦਾ, ਆ ਪਿਛਲੇ ਤੋਂ ਬੜੀ ਅੱਤ ਚੱਕੀ ਫਿਰਦਾ ਸੀ ਇਹਦੇ ਨਾਲ ਦਾ ਹਰੇਕ ਸਮਝਾਉਂਦਾ ਚਿਰ ਦਾ। ਚੰਦ ਚੜ੍ਹਾਤਾ ਕੁੜੀ ਤੱਕ ਚਿਹਰਿਆਂ ਨੂੰ ਮੈਨੂੰ ਲਿਖਦੇ ਨੂੰ 2 ਸਾਲ ਹੋਏ। ਜਿਨ੍ਹਾਂ ਨਾਲ ਵਿਗੜੀ ਸੁਧਰ ਗਏ, ਪਾਉਂਦੇ ਨੇ ਪੜਦੇ ਵੈਰਾਂ ਤੇ। ਪਹਿਲਾਂ ਅੱਖਾਂ ਵਿੱਚ ਪਾਣੀ ਸੀ, ਹੁਣ ਪੈਣ ਨਹੀਂ ਦਿੰਦੇ ਪੈਰਾਂ ਤੇ।
ਕੇ ਸੁਣ ਮੇਰੀਏ ਨੀ ਜਾਨੇ ਗੱਲਾਂ ਛਾਂਟ ਛਾਂਟ ਕੱਢੀਆਂ ਮੈਂ ਤੇਰੇ ਲਈ ਬਿੱਲੋ, ਚੁੱਪਚਾਪ ਦੱਸ ਦਵੀਂ, ਐਵੇਂ ਲਾਈਂ ਨਾ ਬਹਾਨੇ, ਹਰ ਗੱਲ ਦਾ ਜਵਾਬ ਤੂੰ ਫੜਾਏਂਗੀ ਕਿ ਨਹੀਂ?
ਲਓ ਵੀ ਦੋਸਤੋ, ਬਠਿੰਡੇ ਐਂਟਰ ਕਰ ਰਹੇ ਹਾਂ ਜੀ ਆਪਾਂ ਤੇ ਦੇਖਦੇ ਹਾਂ ਬਠਿੰਡੇ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਆ ਬਠਿੰਡੇ ਆ ਗਏ ਹਾਂ ਆਪਾਂ। ਤੁਸੀਂ ਦੇਖੋ, ਮੌਸਮ ਵੀ ਅੱਜ ਅੱਛਾ ਸੀ ਵੈਸੇ। ਆਹ ਬਠਿੰਡੇ ਵਾਲੇ ਥਰਮਲ ਪਲਾਂਟ ਆ ਕੇ ਦੇਖ ਲਓ ਜੀ ਤੁਸੀਂ। 2019 ਦੇ ਵਿੱਚ ਲਾਸਟ ਵਾਰ ਮੈਂ ਚੰਡੀਗੜ੍ਹ ਗਿਆ ਸੀਗਾ ਤੇ 2019 ਤੋਂ ਬਾਅਦ ਬਸ ਹੁਣ ਜਾ ਰਿਹਾ ਜੀ, ਸਬੱਬ ਹੀ ਨਹੀਂ ਬਣਿਆ ਕਦੇ ਉਸ ਤੋਂ ਬਾਅਦ, ਪਹਿਲਾਂ ਮਤਲਬ ਬਾਅਦ, ਸੌਰੀ, ਪਹਿਲਾਂ ਕਹੀ ਨਾ। ਤੇ ਚਲੋ ਜੀ, ਅੱਗੇ ਵੇਖਦੇ ਹਾਂ ਰਾਹ ਦੇ ਵਿੱਚ ਕੀ ਕੀ ਹੋਣਾ।
ਨਹੀਂ, ਨਹੀਂ, ਥੱਲੇ ਲਾ ਲੈ, ਐ ਮੋੜ ਕੇ ਥੱਲੇ ਲਾ ਲੈ ਇੱਥੇ ਬੁੱਲ ਤੋਂ। ਉਹ ਤਾਂ
ਐਕਸੀਡੈਂਟ ਹੋ ਗਿਆ ਯਾਰ ਲੱਗਦਾ ਇੱਥੇ, ਹਨਾ? ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਇੱਥੇ।
ਤੂੰ ਜਾਲੀ ਮੈਂ ਬਣਾ ਕੇ ਰੱਖੂ ਰਾਣੀ, ਦੱਸ ਹੋਰ ਕੀ ਆ ਕਰਨਾ ਕਮਾਈ ਕਰਕੇ।
ਮਾਸੀਆਂ ਨਹੀਂ ਕਹਿੰਦੇ।
ਚੜੀਏ ਫੁਲਾਈ ਕਰਕੇ।
ਲਓ ਦੋਸਤੋ, ਆਹ ਹੁਣ ਆਪਾਂ ਬਠਿੰਡਾ ਕ੍ਰਾਸ ਕਰ ਰਹੇ ਹਾਂ ਤੇ ਬਠਿੰਡੇ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਭੁੱਚੋ ਖੁਰਦ, ਕੱਚੀ ਭੁੱਚੋ ਵੀ ਕਹਿ ਦਿੰਦੇ ਆ। ਤੇ ਇੱਥੇ ਮੇਰੀ ਵੱਡੀ ਸਿਸਟਰ ਅਮਨ ਵਿਆਹੀ ਹੋਈ ਆ। ਆ ਜੀ ਸਕੂਲ ਆ ਜੀ ਭੁੱਚੋ ਖੁਰਦ ਦਾ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ।
ਲਓ ਜੀ, ਮੇਨ ਰੋਡ ਤੇ ਫੇਰ ਚੜ੍ਹ ਗਏ ਆਪਾਂ। ਆਹ ਕਿਹੜਾ ਰੋਡ ਆ ਭਾਈ ਇਹ?
ਆਹ ਅੱਗੇ ਆ ਗਿਆ।
ਬਰਨਾਲਾ ਰੋਡ ਆ ਜੀ ਇਹ।
ਤੁਸੀਂ ਦੇਖ ਲਓ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ ਜੀ, ਪਤਾ ਨਹੀਂ ਕਿਹੜਾ ਪਿੰਡ ਸੀ ਇਹ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਜਾ ਰਿਹਾ ਸੀਗਾ ਇੱਥੇ। ਅਤੇ ਹਾਂ, ਟੈਂਪੂ ਦੇ ਵਿੱਚ ਵੇਖੋ ਕਿਵੇਂ ਬੈਠੇ ਆ ਲੋਕ। ਬਹੁਤ ਆਨੰਦ ਆ ਰਿਹਾ ਸੀਗਾ ਜੀ, ਮਤਲਬ ਕਾਫੀ ਅੱਛਾ ਲੱਗਿਆ, ਇੰਨੇ ਸਮੇਂ ਬਾਅਦ ਗਏ ਹਾਂ ਅਸੀਂ ਅਤੇ ਬਹੁਤ ਵਧੀਆ ਲੱਗਿਆ। ਬਾਕੀ ਜਦੋਂ ਦੋਸਤ ਮਿੱਤਰ ਇਕੱਠੇ ਹੋਣ ਉਦੋਂ ਨਜ਼ਾਰਾ ਤਾਂ ਆਉਂਦਾ ਹੀ ਹੈ ਫਿਰ। ਦੇਖੋ ਕਿਵੇਂ ਭੱਜੇ ਜਾਂਦੇ। ਮੈਂ ਅਤੇ ਸਾਜਨ ਆ ਜੀ, ਅਤੇ ਗੱਡੀ ਦੇ ਵਿੱਚ ਬੜਾ ਆਨੰਦ ਆ ਰਿਹਾ ਸੀਗਾ। ਗਾਣੇ ਗੁਣੇ ਚੱਲੀ ਜਾਂਦੇ ਸੀਗੇ, ਇੰਜੋਏ ਕਰਦੇ ਗਏ, ਵੈਸੇ ਵਧੀਆ ਸੀ। ਅਤੇ ਸਾਡੇ ਨਾਲ ਉਹ ਮੂਹਰੇ ਬੈਠਾ ਸਰਦਾਰ ਗੁਰਵਿੰਦਰ ਸਿੰਘ ਗੋਲਡੀ ਖਾਲਸਾ ਜੀ। ਵਧੀਆ ਇੰਜੋਏ ਕੀਤਾ ਪੂਰਾ ਯਾਰ, ਨਜ਼ਾਰਾ ਆ ਗਿਆ ਵੈਸੇ ਜਾਣ ਦਾ। ਵੈਸੇ ਬਾਏ ਕਾਰ ਮੈਂ ਪਹਿਲੀ ਵਾਰ ਗਿਆ ਸੀਗਾ ਇਸ ਤਰ੍ਹਾਂ ਮਤਲਬ ਚੰਡੀਗੜ੍ਹ।
ਲਓ ਜੀ, ਭੁੱਖ ਲੱਗੀ ਸੀ ਤੇ ਉਤਰੇ ਹਾਂ ਅਸੀਂ। ਪਿੰਡ ਕਿਹੜਾ ਬਈ ਇਹ ਯਾਰ?
ਇਹ ਭਵਾਨੀਗੜ੍ਹ ਟੱਪੇ।
ਭਵਾਨੀਗੜ੍ਹ ਟੱਪ ਕੇ ਤੇ ਇੱਥੇ ਆਏ ਆ ਜੀ ਅਸੀਂ, ਕੀ ਨਾਂ ਇਹਦਾ, ਜ਼ਿਮੀਂਦਾਰਾਂ ਦੇ ਢਾਬੇ ਤੇ। ਜ਼ਿਮੀਂਦਾਰਾਂ ਦੇ ਢਾਬੇ ਤੇ ਆਏ ਆ। ਰੋਟੀ ਰੂਟੀ ਖਾਂਦੇ ਹਾਂ, ਸਵੇਰ ਦਾ ਕੁਛ ਖਾਧਾ ਨਹੀਂ ਸੀ, ਬਸ ਹਲਕਾ ਫੁਲਕਾ ਨਾਸ਼ਤਾ ਹੀ ਕੀਤਾ ਸੀਗਾ। ਤੇ ਆਏ ਆ ਇੱਥੇ ਤੇ ਰੋਟੀ ਪਾਣੀ ਖਾਂਦੇ ਆ ਤੇ ਫਿਰ ਦੇਖਦੇ ਆ ਕੀ ਕੀ ਇਹਨਾਂ ਕੋਲੇ। ਆਜੋ। ਬੈਠ ਗਏ ਆ ਜੀ ਰੋਟੀ ਰੂਟੀ ਖਾਣ ਵਾਸਤੇ। ਸਰੀਰ ਜਿਹਾ ਸੁੰਨ ਜਿਹਾ ਹੋ ਗਿਆ ਇੱਕ ਵਾਰੀ ਤਾਂ। ਆ ਬੈਠੇ ਆ ਜੀ
ਬਾਈ ਗਗਨ ਜੀ, ਗੋਲਡੀ, ਤੇ ਸਾਜਨ
ਗੋਲਡੀ ਭਰਾ ਆਇਆ, ਸਾਨੂੰ ਪਤਾ ਨਹੀਂ ਕੀ ਕੁਛ ਖਵਾਊਗਾ। ਤੇ ਆ ਪਰਮਿੰਦਰ ਸਾਡੇ ਨਾਲ, ਸਾਡਾ ਮੇਨ ਬੰਦਾ, ਉਹ ਸਾਜਨ ਬੈਠਾ ਤੇ ਇੱਥੇ ਜਾ ਬੈਠਾ। ਚਲੋ ਦੇਖਦੇ ਹਾਂ ਕੀ ਲਿਆਉਂਦੇ ਆ, ਫਿਰ ਖਾਂਦੇ ਆ। ਲਓ ਜੀ, ਮਲਾਈ ਕੋਫਤਾ ਮੰਗਾਇਆ ਸੀਗਾ ਜੀ ਖਾਣ ਵਾਸਤੇ, ਖਾਈ ਜਾਂਦੇ ਜੀ ਸਾਰੇ। ਪਰਮਿੰਦਰ ਬੈਠਾ, ਸਾਜਨ ਆ ਭਰਾ ਰੋਟੀਆਂ ਲੈ ਕੇ ਆ ਗਿਆ ਜੀ। ਚਲੋ ਜੀ, ਕੋਈ ਨਹੀਂ, ਸਾਨੂੰ ਖਾ ਲੈਣ ਦਿਓ, ਫਿਰ ਮਿਲਦੇ ਹਾਂ ਜੀ ਅੱਗੇ। ਰੋਟੀ ਖਾ ਲਈ ਆ ਜੀ, ਮਿੱਠਾ ਵੀ ਖਾ ਲਿਆ ਨਾਲ ਨਾਲ। ਇਹ ਚੱਲੇ ਵਾਪਸ ਹੁਣ। ਹੁਣ ਗੱਡੀ 'ਚ ਬੈਠੇ। ਹੁਣ ਮੂਡ, ਨਾ ਨਾ, ਮੂਡ ਕਿੱਥੇ ਚੇਂਜ ਹੋ ਗਿਆ ਵੀ ਉੱਧਰ ਵੀ ਮਤਲਬ ਚੰਡੀਗੜ੍ਹ ਚੱਲੇ ਆ। ਰਾਹ 'ਚ ਭੁੱਖ ਬਹੁਤ ਲੱਗੀ ਜਾਂਦੀ ਸੀ, ਫਿਰ ਰੁਕ ਕੇ ਖਾਣਾ ਤਾਂ ਪੈਣਾ ਹੀ ਸੀ ਕੁਛ ਨਾ ਕੁਛ। ਇਹ ਮੌਸਮ ਅੱਛਾ ਅੱਜ, ਭੁੱਖ ਵੀ ਕੋਈ ਜ਼ਿਆਦਾ ਨਹੀਂ ਹੈਗੀ। ਏਰੀਆ ਵੀ ਵਧੀਆ ਹੈਗਾ। ਇਹ ਰੁਕੇ ਸੀ ਜ਼ਿਮੀਂਦਾਰਾਂ ਦਾ ਢਾਬਾ, ਸਾਨੂੰ ਖਾਲੀ ਜਿਹਾ ਲੱਗਿਆ, ਅਸੀਂ ਬਹਿ ਗਏ ਆ ਕੇ ਇੱਥੇ। ਵੈਸੇ ਤੁਹਾਨੂੰ ਸਹੀ ਐਕਚੁਅਲ ਜਿਹੜਾ ਰਿਵਿਊ ਦਿੰਦਾ ਮੈਂ ਵੀ ਰੋਟੀ ਸੋ ਸੋ ਆ ਇੱਥੇ ਵੀ, ਕੋਈ ਜ਼ਿਆਦਾ ਆਪਾਂ ਵੈਸੇ ਖਾਣ ਪੀਣ ਨੂੰ ਕਦੇ ਮਾੜਾ ਨਹੀਂ ਕਹਿਣਾ ਚਾਹੀਦਾ, ਪਰ ਜਿਹੜਾ ਆਪਾਂ ਕਹਿੰਦੇ ਨਾ ਸਵਾਦ ਨਹੀਂ ਆਇਆ, ਉਵੇਂ ਸਵਾਦ ਜਿਹਾ ਨਹੀਂ ਆਇਆ, ਪਰ ਉਹ ਢਿੱਡ ਜਿਹਾ ਭਰ ਗਿਆ ਗਾ। ਚਲੋ ਜੀ, ਅੱਗੇ ਮਿਲਦੇ ਹਾਂ ਬਾਕੀ ਆਪਾਂ।
ਲਓ ਜੀ, ਐਂਟਰੀ ਕਰਨ ਲੱਗੇ ਆ ਸ਼ਾਹੀ ਸਿਟੀ ਪਟਿਆਲਾ। ਇੱਥੇ ਪੁਲ ਤੇ ਚੜ੍ਹ ਰਹੇ ਹਾਂ ਜੀ। ਆਹ ਹਸਪੀਟਲ ਸੀਗਾ ਜੀ ਇਹ, ਪਤਾ ਨਹੀਂ ਕਿਹੜਾ ਪਾਰਕ ਕਿ ਕਿਹੜਾ ਵਾ ਇਹਦਾ ਹਸਪੀਟਲ, ਘੈਂਟ ਹਸਪੀਟਲ ਵੈਸੇ, ਬਹੁਤ ਤਗੜਾ ਹਸਪੀਟਲ ਬਣਿਆ ਵੀ। ਐਂਟਰ ਕਰ ਰਹੇ ਹਾਂ ਆਪਾਂ ਹੁਣ। ਜ਼ਮਾਨਾ ਕਿੰਨਾ ਬਦਲ ਗਿਆ ਯਾਰ, ਕੀ ਤੋਂ ਕੀ ਹੋ ਗਿਆ ਯਾਰ।
ਲਓ ਜੀ, ਆ ਗਿਆ ਜੀ ਪਟਿਆਲੇ ਅਸੀਂ।
ਧੰਨਵਾਦ, ਫੇਰ ਆਉਣਾ ਜੀ। ਲਓ ਜੀ, ਸਹੀ ਐਂਟਰੀ ਹੁਣ ਕੀਤੀ ਆਪਾਂ ਤੇ ਬਸ ਥੋੜੀ ਅੱਗੇ ਜਾ ਕੇ ਨਾਲ ਹੀ ਯੂਨੀਵਰਸਿਟੀ ਆ। ਆ ਖੱਬੀ ਸਾਈਡ ਯੂਨੀਵਰਸਿਟੀ ਹੈ ਜੀ, ਪਟਿਆਲਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਨਾਮ ਨਾਲ ਵੀ ਮਸ਼ਹੂਰ ਹੈ ਵੈਸੇ। ਤੇ ਬੜੀਆਂ ਯਾਦਾਂ ਜੁੜੀਆਂ ਇਸ ਯੂਨੀਵਰਸਿਟੀ ਨਾਲ ਵੀ ਮੇਰੀਆਂ। ਕੋਈ ਨਹੀਂ, ਕਦੇ ਫੇਰ ਕੋਈ ਕਿੱਸਾ ਜੁੜਿਆ ਜਾਂ ਕੋਈ ਕਿੱਸਾ ਯਾਦ ਆਇਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗਾ। ਕੁਛ ਦਿਲ ਦੀਆਂ ਗੱਲਾਂ ਹੁੰਦੀਆਂ ਹੀ ਆ ਜ਼ਿੰਦਗੀ ਵਿੱਚ, ਬਹੁਤ ਕੁਛ ਬਹੁਤ ਕੁਛ ਹੁੰਦਾ ਗਾ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਯੂਨੀਵਰਸਿਟੀ ਲੰਘ ਰਹੇ ਹਾਂ। ਲਓ ਜੀ, ਪਹੁੰਚ ਚੁੱਕੇ ਹਾਂ ਚਿਤਕਾਰਾ ਯੂਨੀਵਰਸਿਟੀ ਦੇ ਕੋਲ ਬਿਲਕੁਲ ਆਪਾਂ। ਬਹੁਤ ਮਸ਼ਹੂਰ ਯੂਨੀਵਰਸਿਟੀ ਹੈ ਵੀ। ਦੇਖੋ, ਬਿਲਡਿੰਗਾਂ ਬਹੁਤ ਤਗੜੀਆਂ ਬਣੀਆਂ ਇਹਦੇ ਅੰਦਰ ਬਹੁਤ। ਆਹ ਦੇਖੋ ਚਿਤਕਾਰਾ ਯੂਨੀਵਰਸਿਟੀ, ਤੁਸੀਂ ਦੇਖ ਲਓ, ਦੇਖੋ ਕਿੰਨਾ ਕੁਛ ਹਨਾ, ਵੱਡੀਆਂ ਵੱਡੀਆਂ ਬਿਲਡਿੰਗਾਂ।
ਲਓ ਜੀ, SBP society ਚ ਐਂਟਰ ਕਰ ਗਏ ਹਾਂ ਅਸੀਂ ਤੇ ਪਹੁੰਚ ਗਏ ਹਾਂ ਲਗਭਗ ਅਸੀਂ। ਕਿੰਨਾ ਨੰਬਰ ਤੇ ਜਾਣਾ ਆਪਾਂ?
ਆਪਾਂ ਜਾਣਾ 2245
2245। ਤੇ ਆਪਣੇ ਭਰਾ ਦਾ ਬੈਗ ਉੱਤੇ ਓਲੀਵੀਆ 2245 ਜਾਣਾ ਗਾ।
ਓਲੀਵੀਆ ਚ ਜਾਣਾ।
ਪਹੁੰਚ ਗਏ ਹਾਂ ਲਗਭਗ ਆਪਾਂ।
ਚਲੋ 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 ਚਲੋ।
ਲਓ ਜੀ, ਉਤਰ ਆਏ ਅਸੀਂ। ਹਾਂ ਜੀ, ਆਹ ਫਲੈਟ ਹੈ ਜੀ ਇੱਥੇ। ਗੋਲਡੀ ਉਤਰ ਆਇਆ, ਸਾਜਨ ਆ ਗਿਆ, ਉਹ ਪਰਮਿੰਦਰ ਆ ਗਿਆ ਜੀ। ਬਾਕੀ ਮਿਲਦੇ ਹੀ ਉੱਥੇ ਆ ਕੇ ਦੋਸਤਾਂ ਨੂੰ।
ਨਾਲ ਵਾਲੇ ਤਾਂ ਫੋਨ ਲਾ।
ਲਓ ਦੋਸਤੋ, ਆਪਣੇ ਭਰਾ ਦੇ ਫਲੈਟ ਤੇ ਪਹੁੰਚ ਚੁੱਕੇ ਆ। ਆ ਨਾਜ਼ਮਾ ਜੀ,
ਫੇਰ ਇੱਕ ਵਾਰੀ ਵਲੌਗ 'ਚ।
ਪਰਮਿੰਦਰ ਨੂੰ ਤਾਂ ਜਾਣਦੇ ਹੀ ਆ, ਗੱਡੀ ਚਲਾ ਕੇ ਲਿਆਇਆ ਸਾਡਾ ਡਰਾਈਵਰ। ਗੱਡੀ ਵੀ ਇਹਦੀ ਤੇ ਡਰਾਈਵਰ ਵੀ ਸਾਡਾ ਇਹੀ ਹੈ।
ਹੋਰ ਗੱਡੀ ਚਲਾਉਣ ਵਾਲਾ ਹੈ ਨਹੀਂ।
ਹੈ ਨਹੀਂ ਸੀਗਾ ਕੋਈ। ਤੇ ਇੰਪੀਰੀਅਲ ਹਾਈਟਸ ਨਾਜ਼ਮ ਇਹ।
ਭਾਈ ਸਿੱਖ ਲਓ ਯਾਰ ਤੁਸੀਂ।
ਹਾਂਜੀ, ਇੰਪੀਰੀਅਲ ਹਾਈਟਸ।
ਅੱਛਾ, ਤੇ ਆਹ ਦੇਖ ਲਓ ਜੀ, ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਲੋਕ ਰਹਿੰਦੇ ਆ। ਮੈਂ ਤਾਂ ਇੱਥੋਂ ਵੈਸੇ ਹੀ ਡਰ ਲੱਗੀ ਜਾਂਦਾ ਗਾ। ਨਹਾਉਣ ਨੂਣ ਨੂੰ ਕਹਿੰਦੇ ਪੁਲ ਪੁਲ ਵੀ ਇੱਥੇ, ਪੂਲ ਪੂਲ। ਤੇ ਆਹ ਜਰਮਨ ਭਰਾ ਹੈਗਾ ਆਪਣਾ, ਬਹੁਤ ਸੋਹਣਾ ਲਿਖਦਾ ਤੇ ਕੰਪੋਜੀਸ਼ਨ ਬਹੁਤ ਸੋਹਣੀ ਹੈ।
ਸਤਿ ਸ਼੍ਰੀ ਅਕਾਲ ਜੀ। ਆਹ ਲਾ ਲੈਂਦੋ।
ਹੁਣੀ ਗਾਣਾ ਸੁਣ ਕੇ ਹਟਿਆ ਨਾ ਮੁੰਡੇ ਦਾ, ਬਹੁਤ ਪਿਆਰਾ ਬੰਦਾ ਯਾਰ।
ਬਹੁਤ ਅੱਛਾ ਲੱਗਦਾ, ਬਹੁਤ ਅੱਛਾ। ਮੈਂ ਸੱਚੀ ਦੱਸਾਂ, ਤੁਹਾਡੇ ਮੂਹਰੇ ਗਾਉਣ ਲੱਗਾ ਕੰਬ ਰਿਹਾ ਮੈਂ।
ਆਹ ਨਹੀਂ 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 ਵੀਰੇ, ਨਹੀਂ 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 ਯਾਰ, ਕਿਆ ਬਾਤ, ਬਹੁਤ ਸੋਹਣਾ ਲਿਖਿਆ ਵੀਰੇ ਯਾਰ ਤੇ ਬਹੁਤ ਸੋਹਣਾ ਗਾਉਂਦਾ ਮੁੰਡਾ।
ਬਹੁਤ ਸੋਹਣਾ ਗਾਉਂਦੇ ਯਾਰ। ਬਹੁਤ ਰਿਸਪੈਕਟ ਵਾਲਾ ਮੁੰਡਾ ਹੈ, ਬਹੁਤ ਰਿਸਪੈਕਟ।
ਚਲੋ ਬਾਕੀ ਹੁਣ ਤਿਆਰ ਸ਼ਿਆਰ ਹੁੰਨੇ ਆ ਤੇ ਜਾਵਾਂਗੇ ਫਿਰ ਅਸੀਂ ਠਹਿਰ ਕੇ ਜੇ ਘੁੰਮਣ ਸ਼ੁੰਮਣ, ਇਹ ਲੈ ਕੇ ਜਾਣਗੇ। ਮੈਂ ਤਾਂ ਬਈ ਪਹਿਲੀ ਵਾਰ ਆਇਆ ਇਸ ਏਰੀਏ 'ਚ ਹੀ।
ਮਿਲ ਜਾਗੇ ਬਲੌਗ 'ਚ।
ਚਲੋ ਜੀ, ਮਿਲਦੇ ਆ ਸ਼ਾਮ ਨੂੰ, ਵੇਖਦੇ ਆ ਕੀ ਰੌਣਕਾਂ ਲਵਾਉਂਦੇ ਆ ਇਹ। ਵਿੱਚ ਡਿੱਗਿਆ ਮੇਰੇ ਦਿਲ ਦਾ ਜਾਨੀ, ਤੇ ਮੈਂ ਕੱਖਾਂ ਵਾਂਗਰ ਰੁਲ ਗਈ,
ਘੁੰਮ ਫਿਰ ਕੇ ਆ ਗਏ ਸੀ ਤੇ ਰਾਤ ਨੂੰ ਥੋੜ੍ਹੀ ਬਹੁਤ ਮਹਿਫਲ ਲੱਗੀ। ਸੁਣੋ ਜੀ, ਕਿਵੇਂ ਲੱਗੇ ਦੱਸਿਓ ਕਮੈਂਟਸ ਦੇ ਵਿੱਚ।
ਫੁੱਲਾਂ ਵਾਂਗਰ ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ, ਉਹ ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ।
ਇੰਜ ਵਿਛੜੇ ਮੁੜ ਨਹੀਂ ਆਏ,
ਇੰਜ ਵਿਛੜੇ ਮੁੜ ਨਹੀਂ ਆਏ, ਮੁੜ ਨਹੀਂ ਆਏ, ਜਾਨੀ
ਦੂਰ ਗਏ।
ਗੁੱਡ ਮਾਰਨਿੰਗ ਜੀ। ਲਓ ਜੀ, ਆਪਾਂ ਅੱਜ ਤੁਰਾਂਗੇ 3-4 ਵਜੇ ਇੱਥੋਂ। ਮੋਹਾਲੀ ਬੈਠੇ ਹਾਂ ਅਸੀਂ ਤੇ ਦਿਨ ਦਾ ਪਤਾ ਹੀ ਨਹੀਂ ਲੱਗਦਾ ਤੇ ਨਾ ਰਾਤ ਦਾ ਪਤਾ ਲੱਗਦਾ ਇੱਥੇ। ਦੋਸਤੋ, ਨਾ ਚਾਹੁੰਦੇ ਹੋਏ ਵੀ ਸਾਨੂੰ ਵਾਪਸ ਜਾਣਾ ਪੈ ਰਿਹਾ ਗਾ। ਕਸਮ ਲੱਗੇ ਖੁਦਾ ਦੀ, ਐਡਾ ਵਧੀਆ ਮੌਸਮ ਹੋਇਆ ਪਿਆ ਨਾ, ਪਰ ਕੀ ਕਰੀਏ, ਮਜਬੂਰੀ ਸੀ, ਵਾਪਸ ਪਹੁੰਚਣਾ ਵੀ ਜ਼ਰੂਰੀ ਸੀ। ਉਹ ਵਾਹ ਯਾਰ, ਹਨਾ ਰਾਈਮ ਜੀ ਬਣ ਗਈ।
ਹਾਂ, ਕੀ ਬਣਾ
ਬਈ ਇਸ ਵਾਰ ਅਸੀਂ ਇੱਕ ਬੰਦਾ ਲਾਹ ਚੱਲੇ ਤੇ ਇੱਕ ਬੰਦਾ ਚੜਾ ਚੱਲੇ ਆ। ਆ ਪਰਮਿੰਦਰ ਡਰਾਈਵਰ ਸਾਡਾ, ਗੱਡੀ ਵੀ ਇਹਦੀ ਆ। ਆਹਾ ਹੈਗਾ ਨਾਜ਼ਮ ਖਾਨ ਸਾਹਿਬ, ਆਹ ਸਰਦਾਰ ਗੁਰਵਿੰਦਰ ਸਿੰਘ ਖਾਲਸਾ।
ਖਾਲਸਾ ਪੰਥ ਦੇ।
ਬਈ ਮੰਨਿਓ ਤੁਸੀਂ, ਯਕੀਨ ਮੰਨਿਓ, ਵਾਕਈ ਕਿਆ ਬਾਤ ਮੌਸਮ ਹੋਇਆ ਪਿਆ ਯਾਰ। ਓਏ ਹੋਏ ਹੋਏ, ਐਡਾ ਸੋਹਣਾ ਮੌਸਮ ਯਾਰ।
ਮੀਂਹ ਬਹੁਤ ਜ਼ਿਆਦਾ ਤੇਜ਼ ਆਈ ਜਾਂਦਾ ਦੋਸਤੋ, ਪਰ ਮੌਸਮ ਸੱਚੀ ਬਹੁਤ ਘੈਂਟ ਹੋਇਆ ਪਿਆ।
ਉਹ ਪਾਉਂਦਾ ਸੀ, ਮੈਂ ਮਨ ਸਮਝਾਉਂਦਾ ਸੀ, ਮੈਂ ਤੇਰਾ ਨਵਿਆਂ ਚ ਬਹਿਣਾ ਨੀ, ਮੈਨੂੰ ਪੇਂਡੂ ਪੇਂਡੂ ਕਹਿਣਾ। ਉਦੋਂ ਗੱਲਾਂ ਹੋਰ ਸੀ ਨੀ, ਉਦੋਂ ਗੱਲਾਂ ਹੋਰ ਸੀ, ਜਦੋਂ ਸਾਡੇ ਉੱਤੇ ਹੁੰਦਾ ਤੇਰਾ ਜ਼ੋਰ ਸੀ ਨੀ, ਉਦੋਂ ਗੱਲਾਂ ਹੋਰ ਸੀ ਨੀ, ਉਦੋਂ ਗੱਲਾਂ ਹੋਰ ਸੀ।
ਲਓ ਦੋਸਤੋ, ਆਪਾਂ ਬਠਿੰਡਾ ਕ੍ਰਾਸ ਕਰ ਜਾਂਦਾ ਤੇ ਆਪਾਂ ਪਹੁੰਚ ਗਏ ਹਾਂ ਬੱਲੂਆਣੇ। ਤੇ ਇੱਥੇ ਹੁਣ ਟੋਲ ਪਲਾਜ਼ਾ ਆਊਗਾ ਜੀ। ਟੋਲ ਪਲਾਜ਼ਾ ਨੂੰ ਕ੍ਰਾਸ ਕਰਕੇ ਤੇ ਫਿਰ ਆਪਾਂ ਸਿੱਧਾ ਹੀ ਹੁਣ ਆਹ ਦੇਖੋ ਜੀ, ਟੋਲ ਪਲਾਜ਼ਾ ਆ ਗਿਆ ਹੈਗਾ। ਟੋਲ ਪਲਾਜ਼ਾ ਨੂੰ ਕ੍ਰਾਸ ਕਰਾਂਗੇ ਹੁਣ ਆਪਾਂ। ਚਾਰ, ਮੇਰੇ ਖਿਆਲ ਤਿੰਨ ਜਾਂ ਚਾਰ ਟੋਲ ਪਲਾਜ਼ੇ ਆਏ ਸੀ ਸਾਨੂੰ ਰਾਹ ਦੇ ਵਿੱਚ ਹੀ। ਆ ਪਹੁੰਚ ਗਏ ਹਾਂ ਜੀ ਗਿੱਦੜਬਾਹਾ ਅਸੀਂ। ਤੇ ਆ ਭਾਰੂ ਚੌਂਕ ਵੱਜਦੇ ਸਾਡਾ, ਭਾਰੂ ਚੌਂਕ ਥੋੜ੍ਹਾ ਜਿਹਾ ਅੱਗੇ ਆ। ਤੇ ਆ ਥੋੜ੍ਹਾ ਜਿਹਾ ਪਹਿਲਾਂ ਹੀ ਮੁੜ ਅਸੀਂ ਮੋੜ ਆਉਂਦਾ ਇੱਕ ਇੱਥੇ, ਸੂਏ ਵਾਲਾ ਮੋੜ ਵੱਜਦਾ ਇਹ, ਸੂਏ ਵਾਲੀ ਸੜਕ ਲਾ ਲਓ ਜਾਂ ਸੂਏ ਵਾਲਾ ਮੋੜ ਲਾ ਲਓ, ਉਹ ਆ ਜੀ ਇਹ।
ਲਓ ਜੀ, ਫਾਈਨਲੀ ਪਹੁੰਚ ਗਿਆ ਜੀ ਗਿੱਦੜਬਾਹਾ। ਸਰੀਰ ਟੁੱਟੀ ਜਾਂਦਾ ਗਾ। ਤੇ ਆ ਫਾਟਕ ਲੱਗੇ ਪਏ ਆ ਜੀ, ਦੇਖ ਲਓ ਤੁਸੀਂ, ਫਾਟਕ ਲੱਗੇ ਪਏ ਆ, ਗੁਰਦੁਆਰਾ ਸਾਹਿਬ ਨਾਲ ਹੀ ਆ। ਤੇ ਗਿੱਦੜਬਾਹਾ ਦੇ ਫਾਟਕ ਆਈ ਆ। ਫਾਟਕ ਖੁੱਲਣਗੇ ਤੇ ਘਰੇ ਪਹੁੰਚਾਂਗੇ ਬਸ। ਬਾਕੀ ਮਿਲਦੇ ਆ ਜੀ ਘਰੇ ਜਾ ਕੇ। ਆ ਗਏ ਵੀ ਦੋਸਤੋ, ਆ ਦੇਖ ਲਓ, ਲੈ ਆ ਸਵਾਗਤ ਕਰੀ ਜਾਂਦਾ ਸਾਡਾ। ਇਹ ਕਿੱਥੇ? ਉਹ ਖੜਾ, ਉਹ ਖੜਾ ਆ, ਸਾਡਾ ਸਵਾਗਤ ਕਰੀ ਜਾਂਦਾ ਜੀ। ਆ ਆ ਗਿਆ ਜੀ, ਇੱਕ ਨੂੰ ਛੱਡੇ ਇੱਕ ਨੂੰ ਚੜਾ ਲਏ। ਆ ਨਾਜ਼ਮਾ ਜੀ ਆ ਖੜਾ, ਆ ਗੋਲਡੀ ਆ ਜੀ, ਆ ਪਰਮਿੰਦਰ ਆ, ਉਹ ਪਰਮਿੰਦਰ ਦੀ ਮੰਮੀ ਵੀ ਹੈ ਪਿੱਛੇ ਜੀ, ਦੇਖ ਲਓ, ਉਹ ਪਰਮਿੰਦਰ ਦੀ ਮੰਮੀ ਖੜੀ ਆ।
ਠੀਕ ਠਾਕ।
ਆ ਗਏ ਆ ਜੀ ਬਸ। ਤੇ ਅੱਜ ਦਾ ਵਲੌਗ ਇੱਥੇ ਹੀ ਆਪਾਂ ਖਤਮ ਕਰਦੇ ਆ ਜੀ। ਨੀਂਦ ਬਹੁਤ ਆਈ ਜਾਂਦੀ ਆ, ਜਾ ਕੇ ਸੌਣਾ ਜੀ। ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।